ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਤੰਦਰੁਸਤੀ ਭਰਪੂਰ ਮਖਾਣੇ ਤੇ ਖਸਖਸ ਵਾਲਾ ਦੁੱਧ। ਸਾਡੇ ਸਰੀਰ ਵਿੱਚ ਕਿਸੇ ਵੀ ਤਰੀਕੇ ਦੀ ਕਮਜ਼ੋਰੀ ਹੋਵੇ ਜਾਂ ਜੋੜਾਂ ਦਾ ਦਰਦ ਜਾਂ ਸਰੀਰ ਦਾ ਥੱਕਿਆ ਥੱਕਿਆ ਜਾਂ ਸੁਸਤ ਰਹਿਣਾ, ਇਹੋ ਜਿਹੀਆਂ ਕਈ ਮੁਸ਼ਕਲਾਂ ਨੂੰ ਇਹ ਦੁੱਧ ਦੂਰ ਕਰ ਦਿੰਦਾ ਹੈ। ਮਖਾਣੇ ਸਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਨੇ ਤੇ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਤੇ ਸਭ ਤੋਂ ਮੇਨ ਗੱਲ ਕਿ ਜੋ ਮਖਾਣੇ ਹੁੰਦੇ ਨੇ ਇਹ ਬਹੁਤ ਹੀ ਜ਼ਿਆਦਾ ਸਸਤੇ ਵੀ ਹੁੰਦੇ ਨੇ ਤੇ ਅਸੀਂ ਇਹਨਾਂ ਨੂੰ ਕਿਸੇ ਵੀ ਕਰਿਆਨਾ ਸ਼ਾਪ ਤੋਂ ਆਸਾਨੀ ਨਾਲ ਲੈ ਸਕਦੇ ਹਾਂ ਤੇ ਇਹਨਾਂ ਦੀ ਵਰਤੋਂ ਕਰ ਸਕਦੇ ਹਾਂ। ਇੱਥੇ ਮੈਂ ਇੱਕ ਕੌਲੀ ਮਖਾਣੇ ਲਏ ਨੇ ਤੇ ਡੇਢ ਚਮਚ ਜਿੰਨੀ ਮੈਂ ਖਸਖਸ ਲੈ ਲਈ ਆ। ਖਸਖਸ ਨੂੰ ਤੁਸੀਂ ਦੁੱਧ ਵਿੱਚ ਵਰਤਣ ਤੋਂ ਪਹਿਲਾਂ ਦੋ ਘੰਟੇ ਵਾਸਤੇ ਭਿਉਂ ਕੇ ਜ਼ਰੂਰ ਰੱਖਿਓ। ਇਹਦੇ ਨਾਲ ਥੋੜ੍ਹੀ ਜਿਹੀ ਖਸਖਸ ਫੁੱਲ ਜਾਂਦੀ ਆ ਤੇ ਉਹਦਾ ਪੂਰਾ ਅਰਕ ਜੋ ਏ ਦੁੱਧ ਵਿੱਚ ਆ ਜਾਂਦਾ ਹੈ। ਮੈਂ ਇੱਥੇ ਡੇਢ ਚਮਚ ਖਸਖਸ ਭਿਉਂ ਕੇ ਰੱਖ ਲਈ ਸੀ ਤੇ ਤੁਸੀਂ ਦੇਖੋ ਇਹ ਥੋੜ੍ਹੀ ਫੁੱਲ ਵੀ ਗਈ ਆ ਤੇ ਦਾਣਿਆਂ ਦੇ ਵਿੱਚ ਪੂਰੀ ਤਰ੍ਹਾਂ ਪਾਣੀ ਚਲਾ ਗਿਆ ਹੈ। ਹੁਣ ਜੇਕਰ ਇਹਨੂੰ ਮੈਂ ਗ੍ਰਾਈਂਡ ਕਰਾਂਗੀ ਤੇ ਬੜੀ ਆਸਾਨੀ ਨਾਲ ਗ੍ਰਾਈਂਡ ਹੋ ਜਾਏਗੀ। ਤੁਸੀਂ ਇੱਥੇ ਦੁੱਧ ਵਿੱਚ ਖੰਡ ਵੀ ਵਰਤ ਸਕਦੇ ਜੇ, ਪਰ ਮੈਂ ਦੁੱਧ ਦੇ ਵਿੱਚ ਮਿਸ਼ਰੀ ਦੀ ਵਰਤੋਂ ਕਰਾਂਗੀ। ਧਾਗੇ ਵਾਲੀ ਮਿਸ਼ਰੀ ਦੀ ਹੀ ਵਰਤੋਂ ਕਰਿਓ, ਇਹ ਸਾਡੀਆਂ ਅੱਖਾਂ ਵਾਸਤੇ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੀ ਆ। ਜੋ ਸ਼ੂਗਰ ਦੇ ਮਰੀਜ਼ ਨੇ ਉਹ ਬਿਨਾਂ ਕਿਸੇ ਮਿਸ਼ਰੀ ਜਾਂ ਖੰਡ ਤੋਂ ਇਹ ਦੁੱਧ ਬਣਾ ਸਕਦੇ ਨੇ, ਜਾਂ ਉਹ ਚਾਹਣ ਤਾਂ ਇਹਦੇ ਵਿੱਚ ਦੋ ਤੋਂ ਤਿੰਨ ਖਜੂਰਾਂ ਵੀ ਪਾ ਸਕਦੇ ਨੇ। ਖਜੂਰਾਂ ਨੂੰ ਤੁਸੀਂ ਬਿਲਕੁਲ ਬਰੀਕ ਕੱਟ ਕੇ ਫਿਰ ਪਾ ਸਕਦੇ ਜੇ। ਹੁਣ ਆਪਾਂ ਸਭ ਤੋਂ ਪਹਿਲਾਂ ਖਸਖਸ ਨੂੰ ਗ੍ਰਾਈਂਡ ਕਰ ਲਾਂਗੇ। ਜ਼ਿਆਦਾ ਗ੍ਰਾਈਂਡ ਨਹੀਂ ਕਰਨਾ ਆਪਾਂ, ਬਿਲਕੁਲ ਇਹਨੂੰ ਮੋਟਾ-ਮੋਟਾ ਰੱਖਣਾ ਹੈ। ਥੋੜ੍ਹਾ ਜਿਹਾ ਗ੍ਰਾਈਂਡ ਕੀਤਾ ਹੈ। ਹੁਣ ਆਪਾਂ ਦੂਸਰੇ ਨੰਬਰ ਤੇ ਜੋ ਮਖਾਣੇ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਡਰਾਈ ਰੋਸਟ ਕਰਨਾ ਹੈ, ਸੁੱਕਾ ਭੁੰਨ ਲੈਣਾ ਇਹਨਾਂ ਨੂੰ। ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਫੇਰ ਹੀ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਣਾ ਹੈ। ਖਿਆਲ ਰੱਖਿਓ ਇੱਕ ਮਿੰਟ ਤੋਂ ਜ਼ਿਆਦਾ ਇਹਨਾਂ ਨੂੰ ਨਾ ਭੁੰਨੋ, ਇਹ ਬਹੁਤ ਜਲਦੀ ਸੜਨ ਲੱਗ ਜਾਂਦੇ ਨੇ। ਆਪਾਂ ਇਹਨਾਂ ਦਾ ਪੂਰਾ ਟੇਸਟ ਦੁੱਧ ਵਿੱਚ ਬਣਾਉਣਾ ਹੈ। ਜੇਕਰ ਇਹ ਥੋੜ੍ਹੇ ਬਹੁਤ ਵੀ ਸੜ ਗਏ ਤਾਂ ਦੁੱਧ ਵਿੱਚ ਇਹਨਾਂ ਦਾ ਟੇਸਟ ਬਿਲਕੁਲ ਵਧੀਆ ਨਹੀਂ ਆਏਗਾ। ਬਸ ਆਪਾਂ ਇੰਨੇ ਭੁੰਨ ਕੇ ਹੀ ਮਖਾਣੇ ਬਾਹਰ ਕੱਢ ਲਵਾਂਗੇ। ਹੁਣ ਆਪਾਂ ਉਸੇ ਹੀ ਪੈਨ ਦੇ ਵਿੱਚ ਇੱਕ ਚਮਚ ਦੇਸੀ ਘਿਓ ਲਿਆ ਹੈ। ਤੁਸੀਂ ਚਾਹੋ ਤਾਂ ਘਿਓ ਥੋੜ੍ਹਾ ਘੱਟ ਵੀ ਕਰ ਸਕਦੇ ਜੇ। ਘਿਓ ਜਦੋਂ ਥੋੜ੍ਹਾ ਜਿਹਾ ਗਰਮ ਹੋ ਜਾਏਗਾ ਤੇ ਆਪਾਂ ਇਹਦੇ ਵਿੱਚ ਜੋ ਖਸਖਸ ਰੱਖੀ ਸੀ ਉਹਦੇ ਵਿੱਚ ਮੈਂ ਇੱਕ ਚਮਚ ਪਾਣੀ ਪਾ ਦਿੱਤਾ ਸੀ। ਹੁਣ ਆਪਾਂ ਇਸ ਖਸਖਸ ਨੂੰ ਘਿਓ ਦੇ ਵਿੱਚ ਪਾ ਕੇ ਥੋੜ੍ਹੀ ਦੇਰ ਵਾਸਤੇ ਭੁੰਨ ਲਾਂਗੇ। ਖਸਖਸ ਨੂੰ ਭੁੰਨਦੇ ਸਮੇਂ ਤੁਸੀਂ ਗੈਸ ਨੂੰ ਬਿਲਕੁਲ ਘੱਟ ਤੇ ਕਰ ਲੈਣਾ ਹੈ, ਕਿਉਂਕਿ ਇਹ ਬਹੁਤ ਜਲਦੀ ਥੱਲੇ ਲੱਗਣ ਲੱਗ ਜਾਂਦੀ ਆ। ਘੱਟ ਫਲੇਮ ਦੇ ਉੱਤੇ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਦੋ ਮਿੰਟ ਵਾਸਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਖਸਖਸ ਸਰਦੀਆਂ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਗਲੇ ਵਿੱਚ ਖਾਰਸ਼ ਦਾ ਹੋਣਾ ਜਾਂ ਖਾਂਸੀ ਜ਼ੁਕਾਮ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਤੁਸੀਂ ਦੇਖੋ, ਮੈਂ ਮਖਾਣਿਆਂ ਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਿਆ ਹੈ। ਜੇਕਰ ਤੁਸੀਂ ਚਾਹੋ ਤਾਂ ਬਿਨਾਂ ਗ੍ਰਾਈਂਡ ਕਰਕੇ ਵੀ ਮਖਾਣਿਆਂ ਦੀ ਵਰਤੋਂ ਕਰ ਸਕਦੇ ਜੇ। ਦੋ ਮਿੰਟ ਵਾਸਤੇ ਮੈਂ ਖਸਖਸ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਦੁੱਧ ਪਾ ਦੇਵਾਂਗੇ। ਮੈਂ ਇੱਥੇ ਦੋ ਗਲਾਸ ਦੁੱਧ ਦੀ ਵਰਤੋਂ ਕਰਦੀ ਪਈ ਹਾਂ। ਦੋ ਗਲਾਸ ਦੁੱਧ ਦੇ ਆਪਾਂ ਲਏ ਨੇ ਤੇ ਇੱਕ ਕੌਲੀ ਆਪਾਂ ਫੁੱਲ ਮਖਾਣੇ ਲਏ ਨੇ ਤੇ ਡੇਢ ਚਮਚ ਆਪਾਂ ਇੱਥੇ ਖਸਖਸ ਲਈ ਸੀ। ਤੇ ਘਿਓ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਜੇ। ਤੁਸੀਂ ਚਾਹੋ ਤਾਂ ਅੱਧਾ ਚਮਚ ਜਿੰਨਾ ਘਿਓ ਵੀ ਲੈ ਸਕਦੇ ਜੇ। ਜੇਕਰ ਤੁਸੀਂ ਘਿਓ ਦੀ ਬਿਲਕੁਲ ਵਰਤੋਂ ਨਹੀਂ ਕਰਨੀ ਤਾਂ ਤੁਸੀਂ ਸਭ ਤੋਂ ਪਹਿਲਾਂ ਦੁੱਧ ਪਾ ਕੇ ਫਿਰ ਉਹਦੇ ਵਿੱਚ ਖਸਖਸ ਪਾ ਸਕਦੇ ਜੇ। ਖਸਖਸ ਚੰਗੀ ਤਰ੍ਹਾਂ ਭੁੱਜ ਗਈ ਸੀ। ਹੁਣ ਇਹਦੇ ਵਿੱਚ ਮੈਂ ਦੋਨੋਂ ਗਲਾਸ ਦੁੱਧ ਦੇ ਪਾ ਦੇਵਾਂਗੀ। ਜਦੋਂ ਦੁੱਧ ਥੋੜ੍ਹਾ ਜਿਹਾ ਗਰਮ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਫੁੱਲ ਮਖਾਣੇ ਪਾਉਣੇ ਆ। ਇੱਕ ਉਬਾਲ ਜਦੋਂ ਆਉਣ ਵਾਲਾ ਹੋ ਜਾਏਗਾ, ਫੇਰ ਹੀ ਇਹਦੇ ਵਿੱਚ ਫੁੱਲ ਮਖਾਣੇ ਪਾਵਾਂਗੇ। ਤੁਸੀਂ ਚਾਹੋ ਤਾਂ ਆਪਣੇ ਟੇਸਟ ਦੇ ਹਿਸਾਬ ਦੇ ਨਾਲ ਫੁੱਲ ਮਖਾਣੇ ਵੀ ਘੱਟ ਵੱਧ ਕਰਕੇ ਲੈ ਸਕਦੇ ਜੇ, ਪਰ ਜਿਸ ਹਿਸਾਬ ਨਾਲ ਮੈਂ ਤੁਹਾਨੂੰ ਦੱਸਿਆ ਹੈ, ਦੋ ਗਲਾਸ ਵਿੱਚ ਇੱਕ ਕੌਲੀ ਫੁੱਲ ਮਖਾਣੇ ਕਾਫੀ ਨੇ। ਦੁੱਧ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ ਸੀ, ਇਹਦੇ ਵਿੱਚ ਆਪਾਂ ਹੁਣ ਜੋ ਫੁੱਲ ਮਖਾਣਿਆਂ ਨੂੰ ਗ੍ਰਾਈਂਡ ਕਰਕੇ ਰੱਖਿਆ ਸੀ ਉਹ ਪਾ ਦੇਵਾਂਗੇ। ਤੁਸੀਂ ਜੇਕਰ ਗ੍ਰਾਈਂਡ ਨਹੀਂ ਕਰਨਾ ਚਾਹੁੰਦੇ ਤਾਂ ਤੁਹਾਨੂੰ ਸਟਾਰਟਿੰਗ ਵਿੱਚ ਜੋ ਆਪਾਂ ਇਹਨਾਂ ਨੂੰ ਡਰਾਈ ਰੋਸਟ ਕੀਤਾ ਸੀ, ਤੁਹਾਨੂੰ ਬਿਲਕੁਲ ਵੀ ਇਹਨਾਂ ਨੂੰ ਭੁੰਨਣ ਦੀ ਜ਼ਰੂਰਤ ਨਹੀਂ ਆ। ਤੁਸੀਂ ਇਸੇ ਤਰ੍ਹਾਂ ਦੁੱਧ ਵਿੱਚ ਪਾ ਸਕਦੇ ਜੇ। ਹੁਣ ਆਪਾਂ ਦੁੱਧ ਨੂੰ ਇੱਕ ਦੋ ਉਬਾਲ ਆਉਣ ਦੇਵਾਂਗੇ। ਜੇਕਰ ਤੁਸੀਂ ਬਿਲਕੁਲ ਵੀ ਇਹਦੇ ਵਿੱਚ ਖੰਡ ਜਾਂ ਕੁਛ ਗੁੜ ਨਹੀਂ ਪਾਉਣਾ ਚਾਹੁੰਦੇ, ਤੁਸੀਂ ਇਸ ਤਰ੍ਹਾਂ ਖਜੂਰ ਲੈ ਕੇ ਉਹਨੂੰ ਬਿਲਕੁਲ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਸਕਦੇ ਜੇ। ਉਹਦੇ ਨਾਲ ਦੁੱਧ ਵਿੱਚ ਮਿਠਾਸ ਵੀ ਆ ਜਾਏਗੀ ਤੇ ਦੁੱਧ ਹੋਰ ਜ਼ਿਆਦਾ ਤੰਦਰੁਸਤੀ ਭਰਪੂਰ ਹੋ ਜਾਏਗਾ। ਹੁਣ ਆਪਾਂ ਇਹਨੂੰ ਜ਼ਿਆਦਾ ਦੇਰ ਤੱਕ ਇਸੇ ਤਰ੍ਹਾਂ ਨਹੀਂ ਉਬਾਲਣਾ। ਜਦੋਂ ਇਹਨੂੰ ਦੋ ਤਿੰਨ ਉਬਾਲ ਆ ਜਾਣਗੇ ਤੇ ਤੁਸੀਂ ਦੇਖਿਓ, ਬਿਲਕੁਲ ਇਸ ਤਰ੍ਹਾਂ ਦਬਾ ਕੇ ਦੇਖਿਓ, ਜੇਕਰ ਫੁੱਲ ਮਖਾਣੇ ਪੂਰੀ ਤਰ੍ਹਾਂ ਇਹਦੇ ਵਿੱਚ ਘੁਲਦੇ ਪਏ ਨੇ, ਓਨੀ ਦੇਰ ਤੱਕ ਹੀ ਆਪਾਂ ਦੁੱਧ ਨੂੰ ਉਬਾਲਣਾ ਹੈ। ਇਸ ਤੋਂ ਜ਼ਿਆਦਾ ਆਪਾਂ ਦੁੱਧ ਨੂੰ ਹੋਰ ਨਹੀਂ ਉਬਾਲਣਾ। ਇਹ ਬਹੁਤ ਜਲਦੀ ਦੁੱਧ ਵਿੱਚ ਘੁਲ ਜਾਂਦੇ ਨੇ, ਚਾਹੇ ਗ੍ਰਾਈਂਡ ਕੀਤੇ ਹੋਣ, ਚਾਹੇ ਆਪਾਂ ਇਹਨਾਂ ਨੂੰ ਸਾਬਤ ਪਾਉਂਦੇ ਆ, ਬਹੁਤ ਜਲਦੀ ਇਹ ਸੌਫਟ ਹੋ ਜਾਂਦੇ ਨੇ। ਮੈਂ ਦੁੱਧ ਨੂੰ ਥੋੜ੍ਹੀ ਦੇਰ ਉਬਾਲ ਕੇ ਹੁਣ ਇਹਦੇ ਵਿੱਚ ਜੋ ਮਿਸ਼ਰੀ ਆਪਾਂ ਲਈ ਸੀ, ਦੋ ਚਮਚ ਮਿਸ਼ਰੀ ਪਾ ਦਿੱਤੀ ਆ। ਦੋ ਤੋਂ ਢਾਈ ਚਮਚ ਮੈਂ ਮਿਸ਼ਰੀ ਬਿਲਕੁਲ ਕੁੱਟ ਕੇ ਬਰੀਕ ਕਰਕੇ ਪਾਈ ਆ।
ਹੁਣ ਆਪਾਂ ਦੁੱਧ ਨੂੰ ਇੱਕ ਦੋ ਮਿੰਟ ਵਾਸਤੇ ਇਸੇ ਤਰ੍ਹਾਂ ਗੈਸ ਉੱਪਰ ਪਿਆ ਰਹਿਣ ਦਾਂਗੇ ਤਾਂ ਜੋ ਮਿਸ਼ਰੀ ਵੀ ਚੰਗੀ ਤਰ੍ਹਾਂ ਦੁੱਧ ਵਿੱਚ ਘੁਲ ਜਾਵੇ। ਤੁਸੀਂ ਚਾਹੋ ਤਾਂ ਮਿਸ਼ਰੀ ਦੀ ਥਾਂ ਤੇ ਗੁੜ ਦੀ ਵਰਤੋਂ ਵੀ ਕਰ ਸਕਦੇ ਜੇ, ਪਰ ਗੁੜ ਪਾਉਣ ਦੇ ਸਮੇਂ ਤੁਸੀਂ ਗੈਸ ਬੰਦ ਕਰਕੇ ਫੇਰ ਹੀ ਗੁੜ ਨੂੰ ਵਿੱਚ ਮਿਕਸ ਕਰੋ, ਕਿਉਂਕਿ ਕਈ ਵਾਰ ਗੁੜ ਪਾਉਣ ਦੇ ਨਾਲ ਦੁੱਧ ਫਟ ਜਾਂਦਾ ਹੈ।
ਮਿਸ਼ਰੀ ਨੂੰ ਮੈਂ ਚੰਗੀ ਤਰ੍ਹਾਂ ਘੋਲ ਲਵਾਂਗੀ। ਤੁਸੀਂ ਦੇਖੋ, ਦੁੱਧ ਦੇਖਣ ਵਿੱਚ ਵੀ ਕਿੰਨਾ ਵਧੀਆ ਲੱਗਦਾ ਪਿਆ ਹੈ ਤੇ ਮਖਾਣੇ ਇੱਕਦਮ ਦੁੱਧ ਦੇ ਵਿੱਚ ਘੁਲ ਗਏ ਨੇ। ਇਸ ਦੁੱਧ ਦੇ ਤੁਹਾਨੂੰ ਬਹੁਤ ਸਾਰੇ ਫਾਇਦੇ ਮਿਲਣਗੇ। ਤੁਸੀਂ ਰਾਤ ਨੂੰ ਸੌਣ ਸਮੇਂ ਦੁੱਧ ਪੀਓਗੇ, ਤੁਹਾਨੂੰ ਬਹੁਤ ਵਧੀਆ ਨੀਂਦ ਆਏਗੀ ਤੇ ਕਿਸੇ ਵੀ ਤਰੀਕੇ ਦੀ ਥਕਾਵਟ ਜਾਂ ਨੀਂਦ ਨਾ ਆਉਣਾ, ਸੁਸਤੀ ਰਹਿਣਾ, ਇਹੋ ਜਿਹੀਆਂ ਜੋ ਵੀ ਮੁਸ਼ਕਲਾਂ ਹੋਣਗੀਆਂ ਉਹ ਦੂਰ ਹੋ ਜਾਣਗੀਆਂ। ਪਰ ਤੁਸੀਂ ਇਸ ਦੁੱਧ ਨੂੰ ਸਰਦੀਆਂ ਦੇ ਮੌਸਮ ਵਿੱਚ ਰਾਤ ਦੇ ਸਮੇਂ ਗਰਮ-ਗਰਮ ਦਸ ਤੋਂ ਪੰਦਰਾਂ ਦਿਨ ਲਗਾਤਾਰ ਜ਼ਰੂਰ ਪੀ ਕੇ ਦੇਖੋ। ਦਸ ਮਿੰਟ ਲੱਗੇ ਨੇ ਦੁੱਧ ਬਣਾਉਣ ਵਾਸਤੇ। ਦਸਾਂ ਮਿੰਟਾਂ ਵਿੱਚ ਦੁੱਧ ਬਿਲਕੁਲ ਤਿਆਰ ਸੀ। ਜ਼ਿਆਦਾ ਦੇਰ ਤੱਕ ਆਪਾਂ ਦੁੱਧ ਨੂੰ ਇਸੇ ਤਰ੍ਹਾਂ ਉਬਾਲੇ ਨਹੀਂ ਦੇਣੇ। ਜਦੋਂ ਮਖਾਣੇ ਬਿਲਕੁਲ ਦੁੱਧ ਵਿੱਚ ਘੁਲ ਜਾਂਦੇ ਨੇ, ਉਸ ਤੋਂ ਬਾਅਦ ਸਿਰਫ ਆਪਾਂ ਦੁੱਧ ਨੂੰ ਇੱਕ ਦੋ ਉਬਾਲ ਹੀ ਦੇਣੇ ਨੇ, ਇਸ ਤੋਂ ਜ਼ਿਆਦਾ ਦੁੱਧ ਨੂੰ ਆਪਾਂ ਨਹੀਂ ਉਬਾਲਣਾ। ਦੁੱਧ ਵਿੱਚ ਜੋ ਆਪਾਂ ਫੁੱਲ ਮਖਾਣੇ ਤੇ ਖਸਖਸ ਦੀ ਵਰਤੋਂ ਕੀਤੀ ਆ, ਇਹਨਾਂ ਦੋਨਾਂ ਦੇ ਆਪੋ ਆਪਣੇ ਬਹੁਤ ਹੀ ਵਧੀਆ ਫਾਇਦੇ ਹੁੰਦੇ ਨੇ ਸਾਡੀ ਸਿਹਤ ਨੂੰ। ਖਸਖਸ ਦੀ ਵਰਤੋਂ ਕਰਨ ਦੇ ਨਾਲ ਅਸੀਂ ਖਾਂਸੀ ਜ਼ੁਕਾਮ ਵਰਗੀਆਂ ਮੁਸ਼ਕਲਾਂ ਤੋਂ ਬਚਦੇ ਹਾਂ ਤੇ ਜੋ ਫੁੱਲ ਮਖਾਣੇ ਹੁੰਦੇ ਨੇ ਉਹ ਸਾਡੇ ਸਰੀਰ ਅੰਦਰ ਆਉਣ ਵਾਲੀ ਕਿਸੇ ਵੀ ਤਰੀਕੇ ਦੀ ਕਮਜ਼ੋਰੀ ਨੂੰ ਦੂਰ ਕਰਦੇ ਨੇ, ਕਿਉਂਕਿ ਉਹ ਫੁੱਲ ਮਖਾਣਿਆਂ ਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਜਾਂਦੀ ਆ। ਇਸ ਕਰਕੇ ਸਰਦੀਆਂ ਦੇ ਮੌਸਮ ਵਿੱਚ ਤੁਸੀਂ ਇਸ ਦੁੱਧ ਦੀ ਵਰਤੋਂ ਹਰ ਰੋਜ਼ ਜ਼ਰੂਰ ਕਰੋ। ਤੁਹਾਨੂੰ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਹੋ ਜਿਹੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।